ਤਰਫਰਾਤ ਪ੍ਰਿਥਵੀ ਪਰਿਓ ਸੁਨ ਬਨ ਰਾਮ ਉਚਾਰ। ਰਾਮ ਨੂੰ ਬਨ ਵਿੱਚ ਭੇਜਣ ਦੀ ਗੱਲ ਸੁਣ ਕੇ ਰਾਜਾ ਤੜਫਦਾ ਹੋਇਆ ਧਰਤੀ ਉੱਤੇ ਡਿੱਗਿਆ। ਪਲਕ ਪ੍ਰਾਨ ਤਿਆਗੇ ਤਜਤ ਮੱਧ ਸਫਰ ਸਰ ਬਾਰ। ਅਤੇ ਪਲਕ ਮਾਰਨ ਦੀ ਦੇਰ ਵਿੱਚ ਪ੍ਰਾਣ ਤਿਆਗ ਦਿੱਤੇ, ਜਿਵੇਂ ਪਾਣੀ ਵਿੱਚੋਂ ਨਿਕਲਦਿਆਂ ਮੱਛੀ ਪ੍ਰਾਣ ਤਿਆਗ ਦਿੰਦੀ ਹੈ। ਰਾਮ ਨਾਮ ਸਰਵਨ ਸੁਣਿਓ ਉਠ ਥਿਰ ਭਇਓ ਸੁਚੇਤ। ਰਾਜੇ ਨੇ ਜਦੋਂ ਰਾਮ ਦਾ ਨਾਂ ਕੰਨਾਂ ਨਾਲ ਸੁਣਿਆ, ਉਸੇ ਵੇਲੇ ਸੁਚੇਤ ਹੋ ਕੇ ਉੱਠ ਬੈਠਾ। ਜਨ ਰਨ ਸੁਭਟ ਗਿਰਿਓ ਉਠਿਓ ਗਹਿ ਅਸ ਨਿਡਰ ਸੁਚੇਤ। ਮਾਨੋ ਲੜਾਈ ਵਿੱਚ ਡਿੱਗਿਆ ਹੋਇਆ ਸੂਰਮਾ ਖੜਾ ਹੋ ਕੇ ਤਲਵਾਰ ਨੂੰ ਫੜਦਾ ਹੋਵੇ। ਪ੍ਰਾਨ ਪੱਤਨ ਨਿਰਪ ਬਰ ਸਹੋ ਧਰਮ ਨਾ ਛੋਰਾ ਜਾਏ। ਪ੍ਰਾਣਾਂ ਦਾ ਨਾਸ ਤਾਂ ਰਾਜੇ ਨੇ ਸਹਾਰ ਲਿਆ, ਪਰ ਧਰਮ ਨਹੀਂ ਛੱਡਿਆ ਜਾ ਸਕਦਾ। ਦੇਨ ਕਹੇ ਜੋ ਬਰ ਹੁਤੇ ਤਨ ਜੁਤ ਦੇ ਉਠਾਏ। ਜਿਹੜੇ ਵਰ ਦੇਣੇ ਕਹੇ ਹੋਏ ਸਨ, ਤਨ ਸਮੇਤ ਚੁਕਾ ਦਿੱਤੇ ਹਨ। ਕੈਕਈ ਬਾਚ ਨਿਪੋ ਬਾਚ। ਰਾਜੇ ਦਸ਼ਰਥ ਅਤੇ ਕੈਕਈ ਨੇ ਬਸਿਸ਼ਟ ਸੋ ਵਸ਼ਿਸ਼ਟ ਨੂੰ ਕਿਹਾ। ਦੋਹਰਾ। ਰਾਮ ਬਿਆਨੋ ਬਨ ਕਰੈ ਭਰਥ ਕਰੈ ਠਕੁਰਾਏ। ਰਾਮ ਬਨ ਨੂੰ ਜਾਏ ਅਤੇ ਭਰਤ ਰਾਜ ਕਰੇ। ਬਰਖ ਚਤੁਰਦਸ ਕੇ ਬਿਤੇ ਫਿਰ ਰਾਜਾ ਰਘੁਰਾਏ। ਚੌਦਾਂ ਬਰਸ਼ ਦੇ ਬੀਤਣ ਤੋਂ ਬਾਅਦ ਰਾਮਚੰਦਰ ਫਿਰ ਰਾਜਾ ਹੋਵੇਗਾ। ਕਹੀ ਬਸਿਸ਼ਟ ਸੁਧਾਰ ਕਰ ਸ੍ਰੀ ਰਘੁਬਰ ਸੋ ਜਾਏ। ਇਹ ਗੱਲ ਸੁਧਾਰ ਕੇ ਵਸ਼ਿਸ਼ਟ ਨੇ ਸ਼੍ਰੀ ਰਾਮਚੰਦਰ ਨੂੰ ਜਾ ਕੇ ਕਹੀ। ਬਰਖ ਚਤੁਰਦਸ ਭਰਥ ਨਿਰਪ ਪੁਨ ਨਿਰਪ ਸ਼੍ਰੀ ਰਘੁਰਾਏ। ਕਿ ਚੌਦਾਂ ਸਾਲ ਭਰਤ ਰਾਜ ਕਰੇਗਾ, ਮਗਰੋਂ ਸ਼੍ਰੀ ਰਾਮ ਰਾਜਾ ਹੋਵੇਗਾ। ਸੁਨ ਬਸਿਸ਼ਟ ਕੋ ਬਚ ਸਰਵਨ ਰਘੁਪਤ ਫਿਰੇ ਸਸੋਗ। ਵਸ਼ਿਸ਼ਟ ਦੇ ਬਚਨ ਕੰਨੀ ਸੁਣ ਕੇ ਰਾਮਚੰਦਰ ਸੋਗ ਨਾਲ ਘਰ ਨੂੰ ਮੁੜ ਆਏ। ਉਤ ਦਸ਼ਰਥ ਤਨ ਕੋ ਤਜਿਓ ਸ਼੍ਰੀ ਰਘੁਬੀਰ ਬਿਯੋਗ। ਉਧਰ ਦਸ਼ਰਥ ਰਾਜੇ ਨੇ ਸ਼੍ਰੀ ਰਾਮਚੰਦਰ ਦੇ ਵਿਯੋਗ ਵਿੱਚ ਸਰੀਰ ਤਿਆਗ ਦਿੱਤਾ। ਸੋਰਠਾ ਗ੍ਰਹਿ ਆਵਤ ਰਘੁਰਾਏ ਸਭ ਧਨ ਦਿਓ ਲੁਟਾਏ ਕੈ। ਘਰ ਆਉਂਦਿਆਂ ਹੀ ਰਾਮਚੰਦਰ ਨੇ ਸਾਰਾ ਧਨ ਲੁਟਾ ਦਿੱਤਾ। ਕਟ ਤਰਕਸੀ ਸੁਹਾਏ ਬੋਲਤ ਭੇ ਸੀ ਸੋ ਬਚਨ।
ਅਤੇ ਜਿਸ ਰਾਮ ਦੇ ਲੱਕ ਨਾਲ ਭੱਥਾ ਸ਼ੋਭ ਰਿਹਾ ਸੀ, ਉਹ ਸੀਤਾ ਪ੍ਰਤੀ ਬਚਨ ਕਹਿਣ ਲੱਗੇ। ਸੁਨ ਸੀ ਸੁਜਸ ਸੁਜਾਨ ਰਹੋ ਕੌਸਲਿਆ ਤੀਰ ਤੁਮ। ਹੇ ਯਸ਼ ਵਾਲੀ ਅਤੇ ਸੁਜਾਨ ਸੀਤਾ ਸੁਣ, ਤੂੰ ਮਾਤਾ ਕੌਸ਼ਲਿਆ ਕੋਲ ਰਹਿ। ਰਾਜ ਕਰੋ ਫਿਰ ਆਣ ਤੋਹੇ ਸਹਿਤ ਬਨਵਾਸ ਬਸ। ਮੈਂ ਚੌਦਾਂ ਵਰੇ ਬਨਵਾਸ ਕੱਟ ਕੇ ਫਿਰ ਆ ਕੇ ਤੇਰੇ ਸਹਿਤ ਰਾਜ ਕਰਾਂਗਾ। ਸੀਤਾ ਬਾਚ ਰਾਮ ਸੋ। ਸੀਤਾ ਨੇ ਰਾਮ ਪ੍ਰਤੀ ਕਿਹਾ। ਸੋਰਠਾ ਮੈਂ ਨਾ ਤਜੋ ਪੀ ਸੰਗ ਕਹਿ ਸੋਈ ਦੁਖ ਜੀ ਪੈ ਪਰੋ। ਹੇ ਸੁਆਮੀ, ਮੈਂ ਆਪਣੇ ਪ੍ਰੀਤਮ ਦਾ ਸਾਥ ਨਹੀਂ ਛੱਡਾਂਗੀ, ਭਾਵੇਂ ਕਿਹੋ ਜਿਹਾ ਵੀ ਦੁੱਖ ਮੇਰੇ ਸਰੀਰ ਉੱਤੇ ਪੈ ਜਾਵੇ। ਤਨਕ ਨਾ ਮੋਰੋ ਅੰਗ ਅੰਗ ਤੇ ਹੋਏ ਅਨੰਗ ਕਿਨ। ਛਿਨ ਭਰ ਲਈ ਵੀ ਮੂੰਹ ਅੰਗ ਨਹੀਂ ਮੋੜਾਂਗੀ, ਭਾਵੇਂ ਸਰੀਰ ਤੋਂ ਰਹਿਤ ਕਿਉਂ ਨਾ ਹੋ ਜਾਵਾਂ। ਰਾਮ ਬਾਚ ਸੀਤਾ ਪ੍ਰਤੀ। ਰਾਮ ਨੇ ਸੀਤਾ ਪ੍ਰਤੀ ਕਿਹਾ। ਮਨੋਹਰ ਛੰਦ। ਜੋ ਨ ਰਹੋ ਸਸੁਰਾਰ ਕਿਰ ਸੋਦਰ ਜਾਹੇ ਪਿਤਾ ਗ੍ਰਹਿ ਤੋਹੇ ਪਠੈ ਦਿਓ। ਹੇ ਪਤਲੇ ਲੱਕ ਵਾਲੀਏ, ਜੇ ਤੂੰ ਇੱਥੇ ਸਹੁਰੇ ਘਰ ਰਹਿਣਾ ਪਸੰਦ ਨਾ ਕਰੇ ਤਾਂ ਪਿਤਾ ਦੇ ਘਰ ਚਲੀ ਜਾ, ਮੈਂ ਹੁਣੇ ਹੀ ਤੈਨੂੰ ਭੇਜ ਦਿੰਦਾ ਹਾਂ। ਨੈਕ ਸੇ ਭਾਨਨ ਤੇ ਹਮਕੋ ਜੋਈ ਠਾਠ ਕਹੋ ਸੋਈ ਠਾਗ ਗਿਠੈ ਦਿਓ। ਤੂੰ ਆਪਣੇ ਮੁਖ ਤੋਂ ਥੋੜਾ ਜਿਹਾ ਸੰਕੇਤ ਕਰ ਦੇ, ਜਿਵੇਂ ਕਹਾਂ ਮੈਂ ਉਵੇਂ ਪ੍ਰਬੰਧ ਕਰ ਦਿਆਂਗਾ। ਜੇ ਕਿਛ ਚਾਹ ਕਰੋ ਧਨ ਕੀ ਟੁਕ ਮੋਹ ਕਹੋ ਸਭ ਤੋਹੇ ਉਠੈ ਦਿਓ। ਜੇ ਧਨ ਦੀ ਕੁਝ ਚਾਹ ਹੈ ਤਾਂ ਜਰਾ ਜਿੰਨਾ ਕਹਿ, ਸਭ ਕੁਝ ਤੈਨੂੰ ਚੁਕਵਾ ਦਿਆਂ। ਕੇਤਕ ਔਧ ਕੋ ਰਾਜ ਸਲੋਚਨ ਰੰਕ ਕੋ ਲੰਕ ਨਿਸੰਕ ਲੁਟੈ ਦਿਓ। ਹੇ ਸਲੋਚਣੀ, ਅਯੁੱਧਿਆ ਦਾ ਰਾਜ ਕੀ ਹੈ? ਜੇ ਤੂੰ ਕਹੇ ਤਾਂ ਨਿਸੰਗ ਹੋ ਕੇ ਲੰਕਾ ਦਾ ਰਾਜ ਕੰਗਾਲਾਂ ਤੋਂ ਲੁਟਵਾ ਦਿਆਂ। ਘੋਰ ਸੀਆ ਬਨ ਤੂ ਸੁਕੁਮਾਰ ਕਹੋ ਹਮ ਸੋ ਕਸ ਤੈ ਨਿਭੈ ਹੈ। ਹੇ ਸੀਤਾ, ਜੰਗਲ ਡਰਾਉਣਾ ਹੈ, ਤੂੰ ਕੋਮਲ ਹੈ, ਮੈਨੂੰ ਦੱਸ ਤੂੰ ਕਿਸ ਤਰ੍ਹਾਂ ਨਿਭੇਂਗੀ? ਗੁੰਜਤ ਸਿੰਘ ਡਕਾਰਤ ਕੋਲ ਭਿਆਨਕ ਭੀਲ ਲਖੈ ਭ੍ਰਮ ਐ। ਸ਼ੇਰ ਬੁੱਕਦੇ ਹਨ, ਸੂਰ ਟਕਾਰਦੇ ਹਨ, ਡਰਾਉਣੇ ਭੀਲਾਂ ਨੂੰ ਵੇਖ ਕੇ ਡਰ ਲੱਗਦਾ ਹੈ। ਸੁਕੰਤ ਸਾਪ ਬਕਾਰਤ ਬਾਗ ਪਕਾਰਤ ਭੂਤ ਮਹਾ ਦੁਖ ਪੈਹੈ।
ਸੱਪ ਸ਼ੂਕਦੇ ਹਨ, ਬਾਘ ਕੁਰਾਂਦੇ ਹਨ, ਭੂਤ ਪਕਾਰਦੇ ਹਨ, ਇਸ ਲਈ ਬਹੁਤ ਦੁੱਖ ਪਾਏਂਗੀ। ਤੂੰ ਸੁਕੁਮਾਰ ਰਚੀ ਕਰਤਾਰ, ਵਿਚਾਰ ਚਲੇ ਤੋਹਿ ਕਿਉ ਬਨ ਐਹੈ। ਤੈਨੂੰ ਕਰਤਾਰ ਨੇ ਬਹੁਤ ਕੋਮਲ ਬਣਾਇਆ ਹੈ, ਵਿਚਾਰ ਕਰਕੇ ਵੇਖ ਕਿ ਬਣ ਵੱਲ ਜਾਣ ਨਾਲ ਤੇਰੀ ਕਿਵੇਂ ਬਣ ਆਏਗੀ। ਸੀਤਾ ਵਾਚ ਰਾਮ ਸਿਉ। ਸੀਤਾ ਰਾਮ ਪ੍ਰਤੀ ਕਹਿੰਦੀ ਹੈ। ਮਨੋਹਰ ਛੰਦ। ਸੂਲ ਸਹੋ ਤਨ ਸੂਕ ਰਹੋ, ਪਰ ਸੀ ਨਾ ਕਹੋ ਸਿਰ ਸੂਲ ਸਹੋਂਗੀ। ਸੂਲ ਸਹਿਨ ਕਰਾਂਗੀ, ਤਨ ਭਾਵੇਂ ਸੁੱਕ ਜਾਏ, ਪਰ ਮੁਖੋਂ ਸੀ ਨਹੀਂ ਕਰਾਂਗੀ ਅਤੇ ਹਰ ਪ੍ਰਕਾਰ ਦੇ ਦੁੱਖ ਸਿਰ ਉੱਤੇ ਸਹਾਂਗੀ। ਬਾਗ ਬੁਕਾਰ ਫਨੀਨ ਫੁਕਾਰ, ਸੋ ਸੀਸ ਗਿਰੋ ਪਰ ਸੀ ਨਾ ਕਹੋਂਗੀ। ਸ਼ੇਰਾਂ ਦਾ ਬੁੱਕਣਾ, ਸੱਪਾਂ ਦਾ ਸ਼ੂਕਣਾ ਆਦਿਕ ਦੁੱਖਾਂ ਦਾ ਪਹਾੜ ਸਿਰ ਉੱਤੇ ਡਿੱਗ ਪਵੇ, ਪਰ ਮੈਂ ਸੀ ਨਹੀਂ ਕਹਾਂਗੀ। ਬਾਸ ਕਹਾ ਬਨਵਾਸ ਭਲੋ, ਨਹੀਂ ਪਾਸ ਤਜੋ ਪੀ ਪਾਏ ਗਹੋਂਗੀ। ਹੇ ਪਤੀ ਦੇਵ, ਆਪ ਬਗੈਰ ਮਹਿਲਾਂ ਵਿੱਚ ਕੀ ਵਸਣਾ, ਇਸ ਨਾਲੋਂ ਬਣਾਂ ਵਿੱਚ ਰਹਿਣਾ ਹੀ ਚੰਗਾ ਹੈ, ਕਿਉਂਕਿ ਉੱਥੇ ਮੈਂ ਆਪਣੇ ਪ੍ਰੀਤਮ ਦੇ ਚਰਨਾਂ ਵਿੱਚ ਰਹਾਂਗੀ। ਹਾਸ ਕਹਾਂ ਇਹ ਉਦਾਸ ਸਮੈ, ਗ੍ਰਹਿ ਆਸ ਰਹੋ ਪਰ ਮੈਂ ਨਾ ਰਹੋਂਗੀ। ਇਸ ਉਦਾਸੀ ਦੇ ਵੇਲੇ ਹਾਸਾ ਕਿਹਾ, ਘਰ ਵਿੱਚ ਭਾਵੇਂ ਆਸ ਬਣੀ ਰਹੇ, ਪਰ ਮੈਂ ਨਹੀਂ ਰਹਾਂਗੀ। ਰਾਮ ਬਾਚ ਸੀਤਾ ਪ੍ਰਤੀ। ਰਾਮ ਨੇ ਸੀਤਾ ਪ੍ਰਤੀ ਕਿਹਾ। ਰਾਸ ਕਹੋ ਤੋਹਿ ਬਾਸ ਕਰੋ, ਗ੍ਰਹਿ ਸਾਸ ਕੀ ਸੇਵ ਭਲੀ ਬਿਧ ਕੀਜੈ। ਹੇ ਸੀਤਾ, ਮੈਂ ਤੈਨੂੰ ਠੀਕ ਕਹਿੰਦਾ ਹਾਂ, ਤੂੰ ਘਰ ਵਿੱਚ ਰਹਿ ਅਤੇ ਸੱਸ ਦੀ ਸੇਵਾ ਚੰਗੀ ਤਰ੍ਹਾਂ ਨਾਲ ਕਰ। ਕਾਲ ਹੀ ਬਾਸ ਬਨੈ ਮ੍ਰਿਗ ਲੋਚਨ, ਰਾਜ ਕਰੋ ਤੁਮ ਸੋ ਸੁਨ ਲੀਜੈ। ਹੇ ਮ੍ਰਿਗ ਲੋਚਣੀ, ਸੁਣ ਲੈ, ਕੱਲ ਹੀ ਬਣ ਵਿੱਚ ਨਿਵਾਸ ਕਰਾਂਗਾ। ਬਨਵਾਸ ਦਾ ਸਮਾਂ ਗੁਜ਼ਾਰ ਕੇ ਮੈਂ ਤੇਰੇ ਨਾਲ ਮਿਲ ਕੇ ਰਾਜ ਕਰਾਂਗਾ। ਜੋ ਨਾ ਲਗੈ ਜੀ ਔਧ ਸੁਭਾਨਨ, ਜਾਹੇ ਪਿਤਾ ਗ੍ਰਹਿ ਸਾਚ ਭਨੀਜੈ। ਹੇ ਸੋਹਣੇ ਮੁਖ ਵਾਲੀਏ, ਮੈਂ ਸੱਚ ਕਹਿੰਦਾ ਹਾਂ, ਜੇਕਰ ਅਯੁੱਧਿਆ ਵਿੱਚ ਤੇਰਾ ਮਨ ਨਾ ਲੱਗੇ ਤਾਂ ਪਿਤਾ ਦੇ ਘਰ ਚਲੀ ਜਾ। ਤਾਤ ਕੀ ਬਾਤ ਗੱਡੀ ਜੀ ਜਾਤ, ਸਿਧਾਤ ਬਨੈ ਮੋਹਿ ਆਇਸ ਦੀਜੈ। ਪਿਤਾ ਦੀ ਗੱਲ ਮੇਰੇ ਚਿੱਤ ਵਿੱਚ ਵਸ ਗਈ ਹੈ, ਇਸ ਲਈ ਬਣ ਵਿੱਚ ਜਾਣਾ ਬਣਦਾ ਹੈ। ਹੁਣ ਮੈਨੂੰ ਵਿਦਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।